ਮੈਨੂੰ ਕੈਨੇਡਾ ਦੇ ਇੱਕ ਸਿੰਘ ਕਹਿਣ ਲੱਗਾ, ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਔਰ ਧਾਗੇ ਤਵੀਜ਼ ਨਾਲ। ਮੈਂ ਕਿਹਾ ਚਿੜੀਆਂ, ਪਸ਼ੂ ਪਕਸ਼ੀਆਂ, ਅਸੂਰਾਂ ਦੇ ਵੀ ਅਠਾਰਾਂ ਅਠਾਰਾਂ ਮੁੰਡੇ ਪਏ ਹੁੰਦੇ ਨੇ, ਉਹ ਧਾਗੇ ਤਵੀਜ਼ ਲੈਂਦੇ ਪਏ ਨੇ। ਇਹ ਤੇ ਹੁੰਦੇ ਨੇ, ਕਿਸੇ ਇੱਕ ਅੱਧੇ ਨਹੀਂ ਆਉਂਦਾ, ਨਹੀਂ ਆਉਂਦਾ, ਬਾਕੀ ਤੇ ਹੁੰਦੇ ਪਏ ਨੇ, ਕੋਈ ਧਾਗੇ ਤਵੀਜ਼ ਨਾਲ ਹੁੰਦੇ ਪਏ ਨੇ। ਪਰ ਕੀ ਕੀਤਾ ਜਾਏ, ਕਾਮਨਾ ਦਾ ਗਰਸਿਆ ਹੋਇਆ ਮਨੁੱਖ ਭਟਕੇਗਾ। ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਦੁਆਰੇ ਦੁਆਰ ਸੁਆਨ ਜਿਉ ਡੋਲ, ਕੁੱਤੇ ਦੀ ਤਰ੍ਹਾਂ ਵੱਖ-ਵੱਖ ਦਰ ਤੇ ਜਾਏਗਾ। ਦੁਆਰੇ ਦੁਆਰ ਸੁਆਨ ਜਿਉ ਡੋਲਤ ਨੈ ਸੁਧ ਰਾਮ ਭਜਨ ਕੀ, ਮਾਨਸ ਜਨਮ ਅਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ। ਇਹਨੂੰ ਲੱਜਾ ਵੀ ਨਹੀਂ ਆ ਰਹੀ, ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆ ਕਹਿ ਰਹੇ ਨੇ, ਭਾਈ ਰੇ ਮਤ ਕੋਈ ਜਾਣੋ ਕਿਸੇ ਕੇ ਕਿਛ ਹਾਥ ਹੈ। ਭੁੱਲ ਕੇ ਵੀ ਨਹੀਂ ਸਮਝਣਾ ਕਿਸੇ ਦੇ ਹੱਥ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ।